ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਸਾਡੇ YouTube channel The Pehalwan Family ਤੇ। ਅੱਜ ਅਸੀਂ ਆਏ ਹਾਂ ਆਪਣੀ ਮੋਟਰ ਤੇ, ਤੇ ਤੁਹਾਨੂੰ ਵੀ ਸੈਰ ਕਰਾਉਂਦੇ ਹਾਂ ਆਪਣੇ ਖੇਤਾਂ ਦੀ। ਇਹ ਆ ਗਿਆ ਸਾਡਾ ਮੈਕਸ। ਅਸੀਂ ਜਿੱਥੇ ਵੀ ਜਾਈਏ, ਇਹਨੇ ਸਦਾ ਸਾਡੇ ਨਾਲ ਹੀ ਰਹਿਣਾ ਹੁੰਦਾ ਹੈ। ਫਿਰ ਅਸੀਂ ਆ ਗਏ ਭਿੰਡੀਆਂ ਤੋੜਨ। ਭਿੰਡੀਆਂ ਦੇ ਬੂਟੇ ਬਿਲਕੁਲ ਇਸ ਵਾਰ ਛੋਟੇ ਛੋਟੇ ਰਹਿ ਗਏ। ਚਲੋ, ਜਿੰਨੀਆਂ ਵੀ ਲੱਗੀਆਂ ਉਨੀਆਂ ਦੀ ਤੁੜਾਈ ਕਰ ਲੈਂਦੇ ਆਪਾਂ। ਤੇ ਮੰਮੀ ਜੀ ਭਿੰਡੀਆਂ ਤੋੜ ਰਹੇ ਇੱਧਰ। ਮੌਸਮ ਬਹੁਤ ਸੋਹਣਾ ਹੈ, ਠੰਡੀ ਠੰਡੀ ਹਵਾ ਚੱਲ ਰਹੀ ਸੀ। ਤੁਸੀਂ ਦੇਖ ਰਹੇ ਹੋ ਸਾਡਾ ਅੰਬਾਂ ਦਾ ਬੂਟਾ। ਹਜੇ ਅੰਬ ਹਰੇ ਆ, ਕਿਉਂਕਿ ਹਨੇਰੀਆਂ ਨਾਲ ਕਾਫੀ ਝੜ ਵੀ ਗਏ ਹੈ, ਪਰ ਇਹ ਹੌਲੀ ਹੌਲੀ ਨਾਲ ਹੀ ਪੱਕ ਜਾਂਦੇ ਨੇ ਤੇ ਫਿਰ ਬਹੁਤ ਹੀ ਮਿੱਠੇ ਹੁੰਦੇ ਆ। ਹੁਣ ਦਿਖਾਉਂਦੇ ਆ ਤੁਹਾਨੂੰ ਚੀਕੂ ਦਾ ਬੂਟਾ। ਇਹ ਦਰਖਤ ਸਾਡਾ 10 ਸਾਲ ਪੁਰਾਣਾ ਹੈ, ਬਹੁਤ ਫਲ ਲੱਗਾ ਹੋਇਆ ਇਸ ਨੂੰ ਵੀ। ਤੇ ਇਸ ਤੇ ਜਦੋਂ ਚੀਕੂ ਦਾ ਸਾਈਜ਼ ਵੱਡਾ ਹੋ ਜਾਂਦਾ ਤੇ ਫਿਰ ਉਸ ਨੂੰ ਅਸੀਂ ਤੋੜ ਕੇ ਕਿਸੇ ਡੱਬੇ ਦੇ ਵਿੱਚ ਰੱਖ ਲਈਦਾ ਤੇ ਉਹ ਹੌਲੀ ਹੌਲੀ ਆਪੇ ਗਰਮੀ ਦੇ ਨਾਲ ਪੱਕ ਜਾਂਦੇ ਆ ਤੇ ਫਿਰ ਉਹ ਬਹੁਤ ਹੀ ਮਿੱਠੇ ਹੋ ਜਾਂਦੇ ਆ। ਮੋਟਰ ਤੋਂ ਆ ਕੇ ਮੈਂ ਬੱਚਿਆਂ ਲਈ ਬਣਾਈਆਂ ਟਿੱਕੀਆਂ। ਟਿੱਕੀਆਂ ਲਈ ਆਲੂ ਮੇਰੇ ਕੋਲ ਪਹਿਲਾਂ ਹੀ ਉਬਲੇ ਪਏ ਸੀ ਤੇ ਉਸ ਵਿੱਚ ਮੈਂ ਪਾਏ ਮੈਦਾ, ਸੂਜੀ ਤੇ 2-3 ਚਮਚ ਵੇਸਣ ਦੇ। ਜ਼ਰੂਰੀ ਮਸਾਲੇ ਪਾ ਕੇ ਮੈਂ ਆਲੂ ਚੰਗੀ ਤਰ੍ਹਾਂ ਮਿਕਸ ਕਰ ਲਏ। ਕੜਾਹੀ ਦੇ ਵਿੱਚ ਮੈਂ ਤੇਲ ਰੱਖਤਾ ਗਰਮ ਹੋਣ ਵਾਸਤੇ। ਤੁਸੀਂ ਟਿੱਕੀਆਂ ਨੂੰ ਸ਼ੈਲੋ ਫਰਾਈ ਵੀ ਕਰ ਸਕਦੇ ਹੋ ਤੇ ਡੀਪ ਫਰਾਈ ਵੀ ਕਰ ਸਕਦੇ ਹੋ। ਮੈਂ ਡੀਪ ਫਰਾਈ ਕਰਨ ਵਾਸਤੇ ਜ਼ਿਆਦਾ ਤੇਲ ਪਾਇਆ ਕਿਉਂਕਿ ਬੱਚੇ ਡੀਪ ਫਰਾਈ ਹੀ ਲਾਈਕ ਕਰਦੇ ਆ। ਹੁਣ ਅਸੀਂ ਆਲੂ ਦੀ ਪੀਠੀ ਦੀਆਂ ਟਿੱਕੀਆਂ ਬਣਾ ਲਾਂਗੇ ਤੇ ਇੱਧਰ ਤੇਲ ਵੀ ਪੂਰਾ ਤਪ ਚੁੱਕਿਆ ਹੈ ਤੇ ਟਿੱਕੀਆਂ ਵੀ ਮੈਂ ਹੌਲੀ ਹੌਲੀ ਬਣਾ ਰਹੀ ਹਾਂ। ਟਿੱਕੀਆਂ ਗੋਲਡਨ ਬਰਾਊਨ ਹੋਣ ਤੱਕ ਤੁਸੀਂ ਫਰਾਈ ਕਰਨੀ ਹੈ। ਟਿੱਕੀਆਂ ਦਾ ਆਪਣਾ ਇੱਕ ਬੈਚ ਰੈਡੀ ਹੋ ਚੁੱਕਿਆ ਹੈ ਤੇ ਹੁਣ ਮੈਂ ਦੂਸਰਾ ਬੈਚ ਪਾ ਰਹੀ ਹਾਂ ਕੜਾਹੀ ਦੇ ਵਿੱਚ।
ਇਸ ਤਰ੍ਹਾਂ ਅਸੀਂ ਸਾਰੀਆਂ ਟਿੱਕੀਆਂ ਫਰਾਈ ਕਰ ਲਈਆਂ। ਟਿੱਕੀਆਂ ਬਹੁਤ ਹੀ ਵਧੀਆ ਕ੍ਰਿਸਪੀ ਬਣੀਆਂ। ਹੁਣ ਵਾਰੀ ਹੈ ਟਿੱਕੀਆਂ ਨੂੰ ਸਰਵ ਕਰਨ ਦੀ। ਮੈਂ ਟਿੱਕੀਆਂ ਨੂੰ ਦਹੀਂ, ਇਮਲੀ ਦੀ ਚਟਨੀ, ਪਿਆਜ਼ ਤੇ ਹਰੀ ਚਟਨੀ ਦੇ ਨਾਲ ਸਰਵ ਕਰ ਰਹੀ ਹਾਂ। ਟਿੱਕੀਆਂ ਦੀ ਪਲੇਟਿੰਗ ਕੀਤੀ ਮੈਂ ਦਹੀਂ, ਇਮਲੀ ਦੀ ਚਟਨੀ ਤੇ ਪਿਆਜ਼ ਦੇ ਨਾਲ। ਤੇ ਜੇ ਤੁਸੀਂ ਚਾਹੋ ਤਾਂ ਹਰੀ ਚਟਨੀ ਪਾ ਸਕਦੇ ਹੋ, ਜੇ ਤੁਸੀਂ ਸਪਾਈਸੀ ਖਾਣਾ ਪਸੰਦ ਕਰਦੇ ਹੋ। ਅਦਰਵਾਈਜ਼ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਥੋੜ੍ਹੀ ਬਹੁਤ ਗਾਰਨਿਸ਼ਿੰਗ ਤੋਂ ਬਾਅਦ ਟਿੱਕੀਆਂ ਹੁਣ ਬਿਲਕੁਲ ਰੈਡੀ ਹੈ ਸਰਵ ਕਰਨ ਲਈ। ਆ ਦੇਖੋ ਗਾਇਜ਼, ਸਨਸੈਟ ਵਿਊ ਕਿੰਨਾ ਸੋਹਣਾ ਲੱਗ ਰਿਹਾ।
ਇੱਥੇ ਹੀ ਕਰਦੇ ਹਾਂ ਅਸੀਂ ਆਪਣੇ ਅੱਜ ਦੇ ਵਲੌਗ the and ਤੇ ਕੱਲ੍ਹ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।